ਦੋਸਤੋ, ਤੁਸੀਂ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਦੇਖੀ ਹੋਣੀ ਹੈ, ਜਿਸ ਦੇ ਵਿੱਚ ਇੱਕ ਨਿੱਕਾ ਜਿਹਾ ਬੱਚਾ ਢੋਲ ਵਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਬੱਚਾ ਬਹੁਤ ਹੀ ਜ਼ਿਆਦਾ ਗਰੀਬ ਹੈ ਅਤੇ ਗਰੀਬੀ ਦੇ ਕਾਰਨ ਇਸ ਨੂੰ ਰੋਜੀ ਰੋਟੀ ਕਮਾਉਣ ਦੇ ਲਈ ਇਹ ਸਭ ਕਰਨਾ ਪੈ ਰਿਹਾ ਹੈ। ਦੋਸਤੋ, ਰੋਟੀ ਅਤੇ ਗਰੀਬੀ ਬੰਦੇ ਤੋਂ ਕੀ ਕੁਝ ਨਹੀਂ ਕਰਵਾ ਸਕਦੀ, ਇਹ ਅੰਦਾਜ਼ਾ ਆਪਾਂ ਇਸ ਵੀਡੀਓ ਤੋਂ ਲਗਾ ਸਕਦੇ ਹਾਂ। ਸੋ ਦੋਸਤੋ, ਜੇਕਰ ਤੁਹਾਨੂੰ ਅਜਿਹੇ ਬੱਚੇ ਮਿਲਦੇ ਨੇ ਤਾਂ ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਬਾਕੀ ਤੁਹਾਡੀ ਇਸ ਵੀਡੀਓ ਦੇ ਪ੍ਰਤੀ ਕੀ ਰਾਏ ਹੈ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਜੇਕਰ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ। ਦੋਸਤੋ, ਤੁਸੀਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਦੇਖੀ ਹੋਣੀ ਹੈ, ਜਿਸ ਦੇ ਵਿੱਚ ਕਿ ਇੱਕ ਕੁੜੀ ਜਿਸ ਦੀ ਕਿ ਡੋਲੀ ਤੁਰਨ ਵਾਲੀ ਹੁੰਦੀ ਹੈ, ਉਹ ਆਪਣੇ ਪਾਲਤੂ ਜਾਨਵਰ ਦੇ ਗਲ ਲੱਗ ਕੇ ਬਹੁਤ ਹੀ ਜ਼ਿਆਦਾ ਉਦਾਸ ਹੋ ਰਹੀ ਹੁੰਦੀ ਹੈ। ਉਸ ਦਾ ਆਪਣੇ ਇਸ ਪਾਲਤੂ ਜਾਨਵਰ ਤੋਂ ਦੂਰ ਜਾਣ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਫਿਰ ਵੀ ਉਸ ਨੂੰ ਉਸ ਤੋਂ ਦੂਰ ਜਾਣਾ ਪੈਂਦਾ ਹੈ। ਸੱਚੀ ਦੋਸਤੋ, ਬਹੁਤ ਹੀ ਵੱਡਾ ਦਿਲ ਚਾਹੀਦਾ ਹੁੰਦਾ ਆਪਣੇ ਹੱਥੀਂ ਪਾਲੇ ਹੋਏ ਜਾਨਵਰਾਂ ਜਾਂ ਕਿਸੇ ਹੋਰ ਚੀਜ਼ ਤੋਂ ਦੂਰ ਜਾਣਾ। ਤੁਸੀਂ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਦੋਸਤੋ, ਵਿਦੇਸ਼ ਦੇ ਵਿੱਚ ਇੱਕ ਬਜ਼ੁਰਗ ਔਰਤ ਸੜਕ ਪਾਰ ਕਰ ਰਹੀ ਸੀ ਤਾਂ ਉਸੇ ਸਮੇਂ ਇੱਕ ਟਰੱਕ ਆਉਂਦਾ, ਜਿਸ ਦੇ ਵਿੱਚੋਂ ਕਿ ਦੋ ਨੌਜਵਾਨ ਬਾਹਰ ਨਿਕਲਦੇ ਨੇ ਅਤੇ ਉਸ ਬਜ਼ੁਰਗ ਔਰਤ ਨੂੰ ਸੜਕ ਪਾਰ ਕਰਵਾਉਣ ਲੱਗ ਜਾਂਦੇ ਨੇ। ਜੇਕਰ ਦੇਖਿਆ ਜਾਵੇ ਤਾਂ ਇਹ ਦੋਨੇ ਨੌਜਵਾਨ ਜਾਂ ਤਾਂ ਰੁਕ ਸਕਦੇ ਸੀ ਜਾਂ ਫਿਰ ਕਾਹਲੀ ਦੇ ਨਾਲ ਅੱਗੇ ਜਾ ਸਕਦੇ ਸੀ, ਪਰ ਇਹਨਾਂ ਨੇ ਆਪਣਾ ਫਰਜ਼ ਸਮਝਿਆ, ਉਸ ਬਜ਼ੁਰਗ ਔਰਤ ਨੂੰ ਸੜਕ ਪਾਰ ਕਰਵਾਉਣੀ ਚਾਹੀ। ਤਾਂ ਇਹੀ ਹੁੰਦੀ ਹੈ ਅਸਲ ਇਨਸਾਨੀਅਤ। ਜੇਕਰ ਦੋਸਤੋ ਤੁਹਾਨੂੰ ਵੀ ਅਜਿਹੇ ਲੋਕ ਮਿਲਣ ਤਾਂ ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ। ਦੋਸਤੋ, ਗਰੀਬੀ ਸੱਚੀ ਬਹੁਤ ਮਾੜੀ ਚੀਜ਼ ਹੈ। ਇਹ ਬੰਦੇ ਤੋਂ ਕੀ ਕੁਝ ਨਹੀਂ ਕਰਵਾ ਦਿੰਦੀ ਅਤੇ ਬੰਦੇ ਦੀਆਂ ਸਾਰੀਆਂ ਖੁਸ਼ੀਆਂ ਨੂੰ ਰੋਲ ਕੇ ਰੱਖ ਦਿੰਦੀ ਹੈ। ਤਾਂ ਇਸ ਦਾ ਅੰਦਾਜ਼ਾ ਆਪਾਂ ਇਸ ਵੀਡੀਓ ਤੋਂ ਜ਼ਰੂਰ ਲਗਾ ਸਕਦੇ ਹਾਂ ਕਿ ਕਿਵੇਂ ਇੱਕ ਨੌਜਵਾਨ ਬਾਰਿਸ਼ ਦੇ ਵਿੱਚ ਰੇਹੜੀ ਲੈ ਕੇ ਜਾ ਰਿਹਾ ਹੈ। ਉਸ ਦਾ ਵੀ ਦਿਲ ਕਰਦਾ ਹੋਵੇਗਾ ਕਿ ਉਹ ਮੀਂਹ ਦੇ ਸਮੇਂ ਦੇ ਵਿੱਚ ਆਪਣੇ ਘਰੇ ਹੋਵੇ, ਪਰ ਦੋਸਤੋ, ਗਰੀਬੀ ਕਿੱਥੇ ਟਿਕਣ ਦਿੰਦੀ ਹੈ ਬੰਦੇ ਨੂੰ। ਤਾਂ ਦੋਸਤੋ, ਇਸ ਵੀਰ ਦੇ ਲਈ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ।